ਪੈਦਾ ਹੁੰਦਾ ਏ ਕਦੇ ਇਨਸਾਨ ਕੋਈ, ਦੇਸ਼ ਕੌਮ ਤੇ ਵਤਨ ਦੀ ਅਣਖ ਬਦਲੇ ਵਾਰ ਜਾਂਦਾ ਏ ਸੂਰਮਾ ਜਾਨ ਕੋਈ। ਉਹ ਆਪਣੀ ਅਣਖ ਬਦਲੇ ਮਰਦੇ ਨੇ ਸਭ ਇੱਥੇ, ਹੁੰਦਾ ਦੂਜਿਆਂ ਲਈ ਕੁਰਬਾਨ ਕੋਈ। ਲੋਕੀ ਜੱਗ ਤੇ ਉਹਨਾਂ ਨੂੰ ਪੂਜਦੇ ਨੇ ਜਿਹੜੇ ਕਰਦੇ ਨੇ ਕੰਮ ਮਹਾਨ ਕੋਈ, ਜਿਹੜੇ ਕਰਦੇ ਨੇ ਕੰਮ ਮਹਾਨ ਕੋਈ।
ਜ਼ਾਲਮ ਰੋਜ਼ ਜੰਮਦੇ ਤਾਂ ਵੀ ਮੁੱਕ ਜਾਂਦੇ, ਸਿੰਘ ਮਾਰਿਆਂ ਕਦੇ ਵੀ ਮੁੱਕਦੇ ਨਾ। ਜ਼ਖਮ ਮੇਰੇ ਪੰਜਾਬ ਦੇ ਕੌਣ ਵੇਂਦਾ, ਅੱਗੇ ਹੋਈ ਜਾਂਦੇ ਪਿਛਲੇ ਸੁੱਕਦੇ ਨਾ। ਜ਼ਾਲਮ ਗੋਲੀਆਂ ਜੇ ਗਿਣ ਕੇ ਮਾਰਦੇ ਨਾ, ਲਾਸ਼ਾਂ ਅਸੀਂ ਵੀ ਗਿਣ ਕੇ ਚੁੱਕਦੇ ਨਾ। ਸਫਰੀ ਲੋਕ ਸ਼ਹੀਦਾਂ ਨੂੰ ਪੂਜਦੇ ਨੇ, ਕੈਰ ਬੰਦੇ ਦੀ ਮੜੀ ਤੇ ਥੁੱਕਦੇ ਨਾ, ਕੈਰ ਬੰਦੇ ਦੀ ਮੜੀ ਤੇ ਥੁੱਕਦੇ ਨਾ।
ਦੱਸਿਆ ਹੈ ਗੁਰਾਂ ਤਵੀਆਂ ਤੇ ਬਹਿ ਕੇ ਤੇ, ਤਨ ਉੱਤੇ ਲੱਖਾਂ ਹੀ ਕਸ਼ਟ ਸਹਿ ਕੇ ਤੇ, ਤਨ ਉੱਤੇ ਲੱਖਾਂ ਹੀ ਕਸ਼ਟ ਸਹਿ ਕੇ ਤੇ।
ਉਹ ਤੁਰਨਾ ਕਿਉਂ ਨਾ ਭਾਵੇਂ ਪਵੇ ਅੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਪੈਣ ਕੇ ਤੇ ਛੇਵੇਂ ਗੁਰਾਂ ਕਿਰਪਾਨਾਂ ਨੂੰ, ਜੰਗ ਲਈ ਵੰਗਾਰਿਆ ਸੀ ਬਲਵਾਨਾਂ ਨੂੰ, ਜੰਗ ਲਈ ਵੰਗਾਰਿਆ ਸੀ ਬਲਵਾਨਾਂ ਨੂੰ।
ਉਹ ਧਰਨਾ ਹੈ ਗੋਡਾ ਜ਼ਾਲਮਾਂ ਦੀ ਰਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਸ਼੍ਰੀ ਦਸ਼ਮੇਸ਼ ਜੀ ਨੇ ਪੰਥ ਸਾਜ ਕੇ, ਕਰਦੇ ਭਵਿੱਖ ਵਾਕ ਸਿੱਖ ਰਾਜ ਕੇ। ਗੁਰੂ ਦਸ਼ਮੇਸ਼ ਜੀ ਨੇ ਪੰਥ ਸਾਜ ਕੇ, ਕਰਦੇ ਭਵਿੱਖ ਵਾਕ ਸਿੱਖ ਰਾਜ ਕੇ, ਕਰਦੇ ਭਵਿੱਖ ਵਾਕ ਸਿੱਖ ਰਾਜ ਕੇ।
ਉਹ ਕੱਲਾ ਸ਼ੇਰ ਭਾਰੂ ਗਿੱਦੜਾਂ ਦੇ ਵਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਕੱਲਾ ਸ਼ੇਰ
ਕੱਲਾ ਸ਼ੇਰ ਭਾਰੂ ਗਿੱਦੜਾਂ ਦੇ ਵਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਬੰਦਾ ਸਿੰਘ ਦੁਸ਼ਟਾਂ ਨੂੰ ਸੋਧੇ ਲਾਏ ਸੀ, ਸਿਰ ਨਾਲ ਸਿੱਖੀ ਸਿਦਕ ਨਿਭਾਏ ਸੀ, ਸਿਰ ਨਾਲ ਸਿੱਖੀ ਸਿਦਕ ਨਿਭਾਏ ਸੀ।
ਉਹ ਪੁੱਤ ਦੇ ਕਲੇਜੇ ਵਿੱਚੋਂ ਖੂਨ ਵਗਦੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਪੁੱਤ ਦੇ ਉਹ ਆਉਂਦੇ ਰਹੇ ਲੁਟੇਰੇ ਜੋ ਲੁੱਟਣ ਦੇਸ਼ ਨੂੰ, ਆਉਂਦੇ ਰਹੇ ਲੁਟੇਰੇ ਜੋ ਲੁੱਟਣ ਦੇਸ਼ ਨੂੰ, ਅਜੇ ਯਾਦ ਕਰਦੇ ਸਿੰਘਾਂ ਦੇ ਫੇਸ ਨੂੰ, ਅਜੇ ਯਾਦ ਕਰਦੇ ਸਿੰਘਾਂ ਦੇ ਫੇਸ ਨੂੰ।
ਉਹ ਨਾਦਰ ਦੁਰਾਨੀ ਕੁੱਟ ਕੱਟੇ ਬੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਬੰਦ ਬੰਦ ਮਣੀ ਸਿਉ ਕਟਾਲੇ ਦੱਸ ਕੇ, ਸਿੱਖੀ ਪਿਆਰੀ ਜਾਨ ਤੋਂ ਹੈ ਕਹਿੰਦਾ ਹੱਸ ਕੇ, ਸਿੱਖੀ ਪਿਆਰੀ ਜਾਨ ਤੋਂ ਹੈ ਕਹਿੰਦਾ ਹੱਸ ਕੇ।
ਉਹ ਵੱਖਰੀ ਮਿਸਾਲ ਸਭ ਤੋਂ ਅਲੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ। ਵੱਖਰੀ ਮਿਸਾਲ ਸਭ ਤੋਂ ਅਲੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਓ ਬਾਬੇ ਦੀਪ ਸਿੰਘ ਬਾਬੇ ਦੀਪ ਸਿੰਘ ਗੁਰੂ ਦਰਬਾਰ ਲਈ, ਸੀਸ ਭੇਟਾ ਕੀਤਾ ਗੁਰੂ ਸਤਕਾਰ ਲਈ, ਸੀਸ ਭੇਟਾ ਕੀਤਾ ਗੁਰੂ ਸਤਕਾਰ ਲਈ।
ਉਹ ਖੰਡੇ ਨਾਲ ਵੈਰੀ ਵੱਡੇ ਵਾਂਗ ਝੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਗਿਆ ਸੂਰਮਾ, ਹੱਸ ਹੱਸ ਖੋਪਰ ਲੁਹਾ ਗਿਆ ਸੂਰਮਾ, ਹੱਸ ਹੱਸ ਖੋਪਰ ਲੁਹਾ ਗਿਆ ਸੂਰਮਾ।
ਉਹ ਤਾਰੂ ਸਿਉਂ ਦੀ ਜੁੱਤੀ ਅੱਗੇ ਖਾਨ ਪੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਪੜ੍ਹ ਲੋ ਸਟੋਰੀ ਪਿਓ ਪੁੱਤਾਂ ਦੀ ਜੋੜੀ ਦੀ, ਚਰਖੜੀ ਤੇ ਚੜੇ ਜ਼ਿੰਦਗੀ ਨੀ ਲੋੜੀ ਦੀ। ਪੜ੍ਹ ਲੋ ਸਟੋਰੀ ਪਿਓ ਪੁੱਤਾਂ ਦੀ ਜੋੜੀ ਦੀ, ਚਰਖੜੀ ਤੇ ਚੜੇ ਜ਼ਿੰਦਗੀ ਨੀ ਲੋੜੀ ਦੀ, ਚਰਖੜੀ ਤੇ ਚੜੇ ਜ਼ਿੰਦਗੀ ਨੀ ਲੋੜੀ ਦੀ।
ਉਹ ਜ਼ੁਲਮਾਂ ਦੇ ਜਿਨ੍ਹਾਂ ਨੇ ਪਹਾੜ ਖੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਇਹ ਝੁਕਦੇ ਝੁਕਦੇ ਨਾ ਵਿਕਦੇ ਸ਼ਹੀਦ ਹੁੰਦੇ ਨੇ, ਝੁਕਦੇ ਨਾ ਵਿਕਦੇ ਸ਼ਹੀਦ ਹੁੰਦੇ ਨੇ, ਉਹੀ ਸਿੱਖ ਕੌਮ ਦੇ ਮਰੀਦ ਹੁੰਦੇ ਨੇ, ਉਹੀ ਸਿੱਖ ਕੌਮ ਦੇ ਮਰੀਦ ਹੁੰਦੇ ਨੇ।
ਬਲਬੀਰ ਸਿੰਘ ਆਜ਼ਾਦਾਂ ਵਿੱਚ ਮੇਲੇ ਲੱਗਦੇ, ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ, ਅਣਖ
ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ।
ਭਗਤੀ ਅਤੇ ਸ਼ਕਤੀ ਦਾ ਪ੍ਰਤੀਕ ਮੀਰੀ ਔਰ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਛੋਹ ਨਾਲ ਪਵਿੱਤਰ ਹੋਈ ਧਰਤੀ ਗੁਰਦੁਆਰਾ ਤੂਤ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦਾ ਨਿੱਘ ਮਾਣ ਰਹੇ ਗੁਰੂ ਪਿਆਰੇ ਖਾਲਸਾ ਜੀ, ਰਸਨਾ ਪਵਿੱਤਰ ਕਰੋ, ਮਨ ਬਿਰਤੀ ਗੁਰੂ ਚਰਨਾਂ ਨਾਲ ਜੋੜੋ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਮਾਣ ਗੁਰੂ ਕੀਆਂ ਸੰਗਤਾਂ ਨੇ ਇਤਿਹਾਸ ਦੇ ਸਤਿਕਾਰ ਵਿੱਚ ਭੇਜਿਆ ਹੈ। ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਭਾਈ ਸਾਹਿਬ ਭਾਈ ਗੁਰਲਾਲ ਸਿੰਘ ਜੀ 100 ਰੁਪਇਆ ਮਾਇਆ ਅਰਦਾਸ ਕਰਵਾ ਕੇ ਗਏ ਨੇ। ਨੰਬਰਦਾਰ ਸਰਦਾਰ ਬਲਰਾਜ ਸਿੰਘ ਜਿਨ੍ਹਾਂ ਵੱਲੋਂ ਸਮੁੱਚੇ ਪਰਿਵਾਰ ਵੱਲੋਂ ਹਮੇਸ਼ਾ ਬੜਾ ਪਿਆਰ ਮਿਲਿਆ ਹੈ, ਉਹਨਾਂ ਵੱਲੋਂ 200 ਰੁਪਇਆ ਮਾਇਆ ਅਰਦਾਸ ਹੋਈ ਹੈ। ਵੀਰ ਅਜਮੇਰ ਸਿੰਘ ਚੰਨ ਅਦਲੀਵਾਲ ਵਾਲਾ ਬੇਅੰਤ ਮਾਇਆ ਅਰਦਾਸ ਕਰਵਾ ਕੇ ਗਿਆ ਹੈ। ਭਾਈ ਜਗੀਰ ਸਿੰਘ ਜੀ ਢਪਈਆਂ ਵਾਲੇ ਬੇਅੰਤ ਮਾਇਆ ਅਰਦਾਸ ਕਰਵਾਉਂਦੇ ਨੇ। ਹੋਰ ਸਾਡੀਆਂ ਭੈਣਾਂ ਵੱਲੋਂ, ਸਾਡੀਆਂ ਬੱਚੀਆਂ ਵੱਲੋਂ, ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ ਬੇਅੰਤ ਮਾਣ ਆਇਆ ਹੈ। ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਕੇ ਇੱਕ ਕਵਿਤਾ ਕਹਿ ਕੇ ਮੈਂ ਆਪ ਜੀ ਤੋਂ ਖਿਮਾ ਮੰਗ ਜਾਣੀ ਹੈ। ਗੁਰੂ ਕਿਰਪਾ ਕਰੇ ਕਿ ਜੋ ਇਸ ਵੇਲੇ ਪੰਜਾਬ ਦੇ ਹਾਲਾਤ ਬਣੇ ਨੇ, ਸਤਿਗੁਰੂ ਕਿਰਪਾ ਕਰੇ ਕਿ ਸਾਰਿਆਂ ਦਾ ਭਲਾ ਹੋਵੇ। ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਵਿਤਾ ਸਰਵਣ ਕੀਤੀ ਹੈ ਬੱਚਿਆਂ ਦੇ ਕੋਲੋਂ ਕਿ ਅਣਖ ਦਾ ਜਿਊਣਾ ਹੈ ਜਿਊਣਾ ਜੱਗ ਤੇ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇਹ ਪੂਰਨੇ ਪਾਏ। ਆਮ ਤੌਰ ਦੇ ਉੱਤੇ ਜਿਹੜੇ ਭੁੱਲੜ ਲਿਖਾਰੀ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜਾ ਭਗਤੀ ਦਾ ਚਸ਼ਮਾ ਚਲਾਇਆ, ਉਹ ਛੇਵੇਂ ਪਾਤਸ਼ਾਹ ਦੇ ਵੇਲੇ ਇੱਕ ਕੱਲਰ ਦੇ ਵਿੱਚ ਜਾ ਕੇ ਸੁੱਕਣਾ ਸ਼ੁਰੂ ਹੋ ਗਿਆ। ਪਰ ਜਿਨ੍ਹਾਂ ਨੇ ਗੁਰੂ ਦੀ ਪਵਿੱਤਰ ਬਾਣੀ ਨੂੰ ਮਨ ਲਾ ਕੇ ਪੜ੍ਹਿਆ ਹੈ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜੀ ਤਲਵਾਰ ਨੇ ਜਾ ਕੇ ਛੇਵੇਂ ਪਾਤਸ਼ਾਹ ਦੇ ਵੇਲੇ 4 ਜੰਗਾਂ ਜਿੱਤੀਆਂ, ਉਹਦਾ ਫੌਲਾਦ ਜਿਹੜਾ ਸੀ ਉਹ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਮਾ ਕੇ ਦੇ ਕੇ ਗਏ ਸਨ। ਪਵਿੱਤਰ ਬਾਣੀ ਦਾ ਫਰਮਾਨ ਹੈ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਬਾਬਾ ਨਾਨਕ ਇਹ ਗੱਲ ਕਹਿੰਦਾ ਹੈ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨਾ ਕੀਜੇ। ਬਾਬੇ ਨਾਨਕ ਦੀ ਇਹ ਪਵਿੱਤਰ ਸੱਦ ਸੁਣ ਕੇ ਕੌਮੀ ਮਰਜੀਵੜੇ ਇਸ ਪਵਿੱਤਰ ਗੁਰੂ ਦੀ ਛਤਰ ਛਾਇਆ ਦੇ ਹੇਠ ਇਕੱਤਰ ਹੋਣੇ ਸ਼ੁਰੂ ਹੋਏ। ਉਹਨਾਂ ਨੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਬੋਲਾਂ ਤੇ ਪਹਿਰਾ ਦਿੰਦਿਆਂ ਹੋਇਆਂ ਸਮੇਂ-ਸਮੇਂ ਅਨੁਸਾਰ, ਠੀਕ ਹੈ ਕਿ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੂੰ ਅਸੀਂ ਸ਼ਹੀਦਾਂ ਦਾ ਸਰਤਾਜ ਕਹਿੰਦੇ ਹਾਂ, ਕਿਉਂਕਿ ਇਹਦੇ ਤੋਂ ਪਹਿਲਾਂ ਬੇਅੰਤ ਸ਼ਹੀਦ ਹੋਏ ਨੇ, ਪਰ ਸਰਤਾਜ ਇਸ ਵਾਸਤੇ ਕਿਹਾ ਜਾਂਦਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵਕਤ ਦੀ ਹਕੂਮਤ ਨੇ ਬਚਣ ਦੇ, ਜ਼ਿੰਦਗੀ ਬਚਾਉਣ ਦੇ ਮੌਕੇ ਦਿੱਤੇ, ਪਰ ਉਹਦੇ ਨਾਲ ਅਣਖ ਜਾਂਦੀ ਸੀ, ਉਹਦੇ ਨਾਲ ਗੈਰਤ ਜਾਂਦੀ ਸੀ, ਉਹਦੇ ਨਾਲ ਅਸੀਂ ਧੌਣ ਉੱਚੀ ਕਰਕੇ ਜਿਉਣ ਦੇ ਯੋਗ ਨਹੀਂ ਸੀ ਰਹਿਣਾ। ਜੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹਾਦਤ ਨੂੰ ਛੱਡ ਕੇ ਜ਼ਿੰਦਗੀ ਪ੍ਰਵਾਨ ਕਰ ਲੈਂਦੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਜਿਹੜਾ ਸ਼ਹਾਦਤ ਦਾ ਬੂਟਾ ਲਾਇਆ, ਉਹਨੂੰ ਵਕਤ ਦੇ ਸਿਰ ਸਮੇਂ-ਸਮੇਂ ਮੁਤਾਬਕ ਸਾਡੇ ਕੌਮੀ ਮਰਜੀਵੜਿਆਂ ਨੇ ਆਪਣਾ ਖੂਨ ਪਾ ਕੇ ਤਾਕਤ ਦਿੱਤੀ, ਸ਼ਕਤੀ ਦਿੱਤੀ, ਤੇ ਉਹ ਅੱਜ ਪੂਰੇ ਵਿਸ਼ਵ ਦੇ ਵਿੱਚ ਸਿੱਖ ਕੌਮ ਦੇ ਬੋਲ ਬਾਲੇ ਹੋ ਰਹੇ ਨੇ। ਇਸ ਕਵਿਤਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਤੋਂ ਲੈ ਕੇ ਅਜੋਕੇ ਸਮੇਂ ਤੱਕ ਸ਼ਹੀਦਾਂ ਦੇ ਨਾਮ ਆਉਣਗੇ। ਬੜੇ ਪ੍ਰੇਮ ਦੇ ਨਾਲ ਆਪ ਜੀ ਨੇ ਸਰਵਣ ਕਰਨਾ, ਕਿਉਂ ਕਿ ਕੌਮੀ ਅਣਖ ਨੂੰ ਮਾਰੇ ਜਦ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ ਹੈ? ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ ਹੈ। ਕੌਮਾਂ ਵਾਸਤੇ ਮਰਨ ਲਈ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ ਹੈ। ਕਿਉਂ ਕਿ ਜ਼ੁਲਮ ਕਰਨਾ ਹੁੰਦਾ ਹੈ ਪਾਪ ਜੇਕਰ, ਤੇ ਜ਼ੁਲਮ ਝੱਲਣਾ ਵੀ ਮਹਾਪਾਪ ਹੁੰਦਾ ਹੈ। ਇਸ ਸੱਦ ਨੂੰ ਸੁਣ ਕੇ ਕਿਹੜੇ ਕੌਮੀ ਮਰਜੀਵੜਿਆਂ ਨੇ ਆਪਣੇ ਗੁਰੂ ਦੀ ਇਸ ਜਗਦੀ ਹੋਈ ਜੋਤੀ ਦੇ ਵਿੱਚ ਆਪਣੇ ਤਨ ਦੀ ਆਹੂਤੀ ਪਾਈ? ਸਰਵਣ ਕਰੋ, ਜੁੱਗਾਂ ਤੀਕ ਉਹਨਾਂ ਮਰਦਾਂ ਦਾ ਨਾਮ ਸਦਾ ਵਾਸਤੇ ਜਿਉਂਦਾ ਰਹਿੰਦਾ ਹੈ। ਆਹ ਕਵਿਤਾ ਕਹਿ ਕੇ ਖਿਮਾ ਮੰਗ ਜਾਵਾਂਗਾ। ਇਉਂ ਬਿਆਨ ਕੀਤਾ ਜਾਂਦਾ ਜੀ।
ਜੀਵਨ ਰੂਪੀ ਜਿਨ੍ਹਾਂ ਵਿੱਚ ਮਹਿਕੀ ਕਸਤੂਰੀ, ਕਰਕੇ ਕਰਨੀ ਨਾਲ ਨੇ ਮਿੱਟੀ ਨੂਰੋ ਨੂਰੀ।
ਉਹ ਸੁੱਚੇ ਹੰਸਾਂ ਨਾਲ ਨਹੀਂ ਰਲ ਸਕਣਾ ਕਾਵਾਂ, ਜੁੱਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਜਾਤ ਪਾਤ ਅਗਿਆਨ ਦਾ ਜਿਨ ਕੱਢਿਆ ਕੰਡਾ, ਪਈ ਉੱਚਾ ਕੀਤਾ ਜੱਗ ਵਿੱਚ ਜਿਨ ਸੱਚ ਦਾ ਝੰਡਾ।
ਰਾਜਿਆਂ ਨੂੰ ਛੀ ਆਖਿਆ ਦਿਲ ਦੇ ਦਰਿਆਵਾਂ, ਜੁੱਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਓ ਛੱਡ ਕੇ ਸੇਜਾਂ ਮਖਮਲੀ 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 ਵੀ, ਛੱਡ ਕੇ ਸੇਜਾਂ ਮਖਮਲੀ ਤਵੀਆਂ ਤੇ ਕਰ ਗਏ, ਜਿਹਦੇ ਹਰ ਗੋਬਿੰਦ ਨੇ ਸਾਵੇਂ ਜ਼ੁਲਮ ਦੇ ਖੜ ਗਏ।
ਉਹ ਜੰਗਾਂ ਵਿੱਚ ਕੀਤੀਆਂ ਤੇਗਾਂ ਦੀਆਂ ਛਾਵਾਂ, ਜੁੱਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਓ ਹੋ ਕੇ ਆਪ ਯਤੀਮ ਤੇ ਤੋਰੇ ਬਾਪੂ ਕਿਹੜਾ, ਲਿਆ ਦੇ ਭਾਰਤ ਵਰਸ਼ ਦੇ ਚਿਹਰੇ ਤੇ ਖੇੜਾ।
ਜਿੰਦਾ ਰੱਖਿਆ ਧਰਮ ਨੂੰ ਲੈ ਮੌਤ ਨਾ ਲਾਵਾਂ, ਜੁੱਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਬਈ ਤੁਰ ਖੰਡੇ ਦੀ ਧਾਰ ਤੇ ਜਿਨ ਰੁਤਬਾ ਪਾਇਆ, ਦਿੱਲੀ ਤੋਂ ਅਨੰਦਪੁਰ ਗੁਰ ਸੀਸ ਪਹੁੰਚਾਇਆ।
ਅਣਖੀ ਜੈਤੇ ਮਰਦ ਨਾ ਕੋਈ ਤੁਲੇ ਨਾ ਸਾਵਾਂ, ਜੁੱਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਓ ਪੁੱਤਾਂ ਦੇ ਲਹੂ ਰੰਗਿਆ ਜੋ ਝੰਡਾ ਝੁੱਲੇ, ਹੋ ਪੁੱਤਾਂ ਦੇ ਲਹੂ ਰੰਗਿਆ ਜੋ ਝੰਡਾ ਝੁੱਲੇ, ਕਲਗੀਧਰ ਦਸ਼ਮੇਸ਼ ਦਾ ਨਾਉ ਕਦੇ ਨਾ ਭੁੱਲੇ।
ਪਲਟਾਊ ਮਰਦ ਤੋਂ ਲੱਖ ਸਦਕੇ ਜਾਵਾਂ, ਜੁੱਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਓ ਪਰਲੋ ਲਿਆ ਸਰਹੰਦ ਮੇ ਬੰਦਾ ਸਿੰਘ ਵੀਰਾ, ਗੁਲਾਮੀ ਦੀਆਂ ਤੋੜੀਆਂ ਸੀ ਗਲੋਂ
ਝੰਡਾ ਗੱਡਿਆ ਰਾਜ ਦਾ ਭੰਨ ਜ਼ੁਲਮੀ ਬਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਕਪੂਰ ਸਿੰਘ ਤੇ ਮਣੀ ਸਿੰਘ ਤਾਰੂ ਸਿੰਘ ਸੂਰੇ, ਭੁੱਲ ਨਹੀਂ ਸਕਦੇ ਦੀਪ ਸਿੰਘ ਕਰਨੀ ਦੇ ਪੂਰੇ।
ਨਲੂਏ ਵਰਗੇ ਸੂਰਮੇ ਨਿਤ ਜਨਨ ਨਮਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਓ ਘੱਲੂਘਾਰੇ ਹੋਏ ਕਈ ਪਿੱਛੇ ਪੈਰ ਨਾ ਸਰਕੇ, ਸਿਰਜ ਗਏ ਇਤਿਹਾਸ ਨੂੰ ਲਿਖ ਖੂਨੀ ਵਰਕੇ।
ਫੂਲਾ ਸਿੰਘ ਜਥੇਦਾਰ ਦਾ ਕੋਈ ਬਦਲ ਨਾ ਸਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਸੁੱਖਾ ਸਿੰਘ ਮਤਾਬ ਸਿੰਘ ਬੋਤਾ ਸਿੰਘ ਜੰਗੀ, ਗਰਜਾ ਸਿੰਘ ਜੰਗੀ, ਆਲੂ ਵਾਲੀਆ ਚੜਤ ਸਿੰਘ ਤੇ ਹਰੀ ਸਿਓ ਭੰਗੀ।
ਸ਼ਾਮ ਸਿੰਘ ਨੂੰ ਭੁੱਲੂ ਨਾ ਕਦੇ ਪਿੜ ਸਬਰਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਸ਼ਿਵਾ ਮਰਹੱਟਾ ਸੂਰਮਾ ਸੂਰਮਾ ਸੂਰਮਾ, ਸ਼ਿਵਾ ਮਰਹੱਟਾ ਸੂਰਮਾ, ਝਾਂਸੀ ਦੀਆਂ ਨਾਰਾਂ, ਮਰਦ ਰਾਣੇ ਪ੍ਰਤਾਪ ਨੇ ਨਹੀਂ ਮੰਨੀਆਂ ਹਾਰਾਂ।
ਤਿਲ ਤਿਲ ਕੱਟਿਆ ਫੇਰੂ ਮਾਨ ਤੁਰ ਵਿਖੜੇ ਰਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਇਹ ਬੱਬਰ ਅਕਾਲੀ ਸੂਰਮੇ ਤੇ ਗਦਰੀ ਬਾਬੇ ਹੋ, ਬੱਬਰ ਅਕਾਲੀ ਸੂਰਮੇ ਤੇ ਗਦਰੀ ਬਾਬੇ, ਊਧਮ ਸਿੰਘ ਤੇ ਭਗਤ ਸਿੰਘ ਕਰਤਾਰ ਸਰਾਭੇ।
ਦੇਸ਼ ਆਜ਼ਾਦੀ ਵਾਸਤੇ ਲਹੂ ਡੋਲ ਦਣਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਬਈ ਭੁੱਲਣ ਨਾ ਬਾਬੇ ਚਰਨ ਸਿੰਘ ਦੀਆਂ ਅਣਖੀ ਕਾਰਾਂ, ਜਿਨ੍ਹਾਂ ਸਿੱਖ ਜੁਝਾਰੂਆਂ ਦੀਆਂ ਲਈਆਂ ਸਾਰਾਂ।
ਕਿਉਂ ਨਾ ਧਰਮੀ ਸੰਤ ਨੂੰ ਝੁਕ ਸੀਸ ਝੁਕਾਵਾਂ, ਓ ਓ ਕਿਉਂ ਨਾ ਧਰਮੀ ਸੰਤ ਨੂੰ ਝੁਕ ਸੀਸ ਝੁਕਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਗੁਰਮੁਖ ਆਲਮ ਭੁੱਲੂ ਨਾ ਰਣਜੀਤ ਪਿਆਰਾ, ਰਣਜੀਤ ਪਿਆਰਾ, ਭਿੰਡਰਾਂ ਵਾਲਾ ਰਊ ਚਮਕਦਾ ਬਣ ਕੁਤਬ ਸਤਾਰਾ।
ਜਿੰਦਾ ਸਤਵੰਤ ਤੇ ਬੇਅੰਤ ਘਟਾਵਾਂ,
ਜੁੱਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਕਿਉਂਕਿ ਇਹ ਖੂਨ ਜਿਹੜਾ ਇਹ ਕਦੇ ਸੁੱਕਣ ਵਾਲਾ ਨਹੀਂ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਭਾਈ ਸੰਦੀਪ ਸਿੰਘ ਸੰਨੀ ਉਸੇ ਹੀ ਬਾਗ ਦਾ ਇਹ ਚਮਕਦਾ ਹੋਇਆ ਸਿਤਾਰਾ ਸੀ, ਜਿਹਨੇ ਪਹਿਲੋਂ ਅੰਮ੍ਰਿਤਸਰ ਦੀ ਧਰਤੀ ਤੇ ਸਿੱਖ ਕੌਮ ਦੇ ਵਾਲੇ ਉਸ ਪਾਪੀ ਨੂੰ ਨਰਕਾਂ ਵਿੱਚ ਡਾਰਿਆ ਤੇ ਕੱਲ੍ਹ ਪਰਸੋਂ ਪਟਿਆਲੇ ਦੀ ਜੇਲ੍ਹ ਦੇ ਵਿੱਚ ਜਿਹੜੇ ਉਹਦੀ ਅਣਖ ਦੇ ਉੱਤੇ ਟਿੱਚਰਾਂ ਕਰਦੇ ਸੀ, ਉਹਨਾਂ ਤਿੰਨ ਬੰਦਿਆਂ ਨੂੰ ਕਲਗੀਧਰ ਦੀ ਬਖਸ਼ਿਸ਼ ਆਪਣੇ ਗੁੱਟ ਵਾਲੇ ਕੜੇ ਦੇ ਨਾਲ ਉਹ ਸਜ਼ਾ ਦਿੱਤੀ ਕਿ ਇੱਕ ਪਾਪੀ ਤੇ ਸ਼ਾਇਦ ਨਰਕਾਂ ਦੀ ਅੱਗ ਵਿੱਚ ਸੜਦਾ ਸੜਦਾ ਦੁਨੀਆ ਤੋਂ ਜਾਵੇਗਾ ਔਰ ਬਚਣ ਦੀ ਦੂਜਿਆਂ ਦੀ ਆਸ ਵੀ ਨਹੀਂ। ਸੋ ਇਹ ਸੀ ਸਾਡਾ ਕੌਮੀ ਇਤਿਹਾਸ, ਜਿਹਨੂੰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੂਟਾ ਲਾਇਆ ਤੇ ਅੱਜ ਤੱਕ ਵੀ ਕੌਮੀ ਮਰਜੀਵੜੇ ਉਹਨੂੰ ਅਣਖ ਦੇ ਨਾਲ, ਜੁਰਤ ਦੇ ਨਾਲ ਉਹਦੀ ਰਾਖੀ ਕਰ ਰਹੇ ਨੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਧੰਨਵਾਦ ਕਰਦਾ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਤੌਰ ਤੇ ਜਿਹੜੇ ਬੜੇ ਅਦਬ ਦੇ ਨਾਲ, ਪਿਆਰ ਦੇ ਨਾਲ ਸੇਵਾ ਕਰ ਰਹੇ ਨੇ। ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਜਥੇਬੰਦੀ, ਗੁਰੂ ਕੇ ਗ੍ਰੰਥੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਕੱਤਰ ਸਾਹਿਬ ਦਾ ਧੰਨਵਾਦ ਤੇ ਕੋਟਾਨ ਕੋਟ ਸ਼ੁਕਰ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤ ਤੇ ਪੁੱਤਰੀਆਂ ਬਣ ਕੇ ਆਪਣਾ ਜੀਵਨ ਸਫਲਾ ਕਰੀਏ ਜੀ। ਭੁੱਲਾਂ ਚੁੱਕਾਂ ਮਾਫ ਕਰ ਦਿਓ, ਦਿਓ ਪਿਆਰ ਦਾ ਸਬੂਤ। ਆਉਣ ਵਾਲਿਆਂ ਨੂੰ ਜੀ ਆਇਆਂ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋਵੇ ਜੀ।